ਜਲੰਧਰ ਦੇ ਤਾਜਪੁਰ ਚਰਚ ਵਿੱਚ 25 ਦਸੰਬਰ ਨੂੰ ਬਾਲੀਵੁੱਡ ਦੇ ਕਈ ਕਲਾਕਾਰ ਆ ਰਹੇ ਨੇ ਜਦੀ ਜਾਣਕਾਰੀ ਦਿੰਦੇ ਖੁਇ ਤਾਜਪੁਰ ਚਰਚ ਦੇ ਪ੍ਰਧਾਨ ਅਫਤਾਰ ਸਿੰਘ ਨੇ ਦੱਸਿਆ ਹੈ ਕਿ 25 ਦਸੰਬਰ ਨੂੰ ਜਲੰਧਰ ਤਾਜਪੁਰ ਚਰਚ ਵਿੱਚ ਸੁਨੀਲ ਛੇਤੀ ਰਾਖੀ ਸਾਮਤ ਕਪਲ ਸ਼ਰਮਾ ਦੇ ਸ਼ੋਰ ਦੇ ਕਲਾਕਾਰ ਤੇ ਕਈ ਹੋਰ ਕਲਾਕਾਰ ਸਪੌਂਸਰ ਨੇ ਜਿਨ੍ਹਾਂ ਦੇ ਵੱਲੋਂ ਜਲੰਧਰ ਤਾਜਪੁਰ ਚਰਚ ਵਿੱਚ ਆ ਕੇ ਲੋਕਾਂ ਦੇ ਨਾਲ 크ਿਸਮਸ ਮਨਾਈ ਜਾਵੇਗੀ ਤੇ ਆਪਣੀਆਂ ਕਹਾਣੀਆਂ ਨੂੰ ਵੀ ਉਹ ਲੋਕ ਸਾਂਝਾ ਕਰਨਗੇ ਉਹਨਾਂ ਨੇ ਜਲੰਧਰ ਪੁਲਿਸ ਨੂੰ ਵੀ ਬੇਨਤੀ ਕੀਤੀ ਹੈ ਕਿ 25 ਦਸੰਬਰ ਵਾਲੇ ਦਿਨ ਸੁਰੱਖਿਆ ਦਾ ਪ੍ਰਬੰਧ ਕਰੜਾ ਹੋਣਾ ਚਾਹੀਦਾ ਤਾਂ ਜੋ 25 ਦਸੰਬਰ 크리스마ਸ ਵਾਲੇ ਦਿਨ ਕਿਸੇ ਵੀ ਤਰੀਕੇ ਦੀ ਕੋਈ ਵੀ ਅਨਸੁਖਾਵੀ ਘਟਨਾ ਨਾ ਵਾਪਰ ਸਕੇ ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਅੱਜ ਦੇ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰਨ ਜਾ ਰਹੇ ਹਾਂ ਉਹਦੇ ਵਿੱਚ ਅਸੀਂ 25 ਦਸੰਬਰ ਨੂੰ ਜਿਹੜਾ ਪ੍ਰਭੂ ਯੇਸ਼ੂ ਮਸੀਹ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਸੰਸਾਰ ਪਰਦੇ ਵਿੱਚ ਉਸ ਜਨਮ ਦਿਨ ਦੇ ਸਬੰਧ ਦੇ ਵਿੱਚ ਅਸੀਂ ਦਾ ਚਰਚ ਆਫ ਗਲੋਰੀ ਐਂਡ ਵਿਜ਼ਡਮ ਤਾਜਪੁਰ ਪ੍ਰੋਫਿਟ ਵਿਜੇਂਦਰ ਸਿੰਘ ਮਿਨਿਸਟਰੀ ਵੱਲੋਂ ਜੋ ਤਾਜਪੁਰ ਨਕਦਰ ਰੋਡ ਜਲੰਧਰ ਦੇ ਵਿੱਚ ਸਥਿਤ ਹੈ ਉਹਦੇ ਵਿੱਚ ਅਸੀਂ 25 ਦਸੰਬਰ ਵਾਲਾ ਦਿਨ ਜਿਹੜਾ ਹੈ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਬੜੀ ਧੂਮਤਾ ਨਾਲ ਮਨਾਉਣ ਜਾ ਰਹੇ ਆ ਜਿਸ ਤਰ੍ਹਾਂ ਕਿ ਅਸੀਂ 15 ਦਸੰਬਰ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਸੀ ਉਸ ਜਨਮ ਦਿਨ ਦੇ ਸਬੰਧ ਦੇ ਵਿੱਚ ਅਸੀਂ ਜਲੰਧਰ ਵਿੱਚ ਗੱਡੀ ਸੀਗੀ ਜਿਹਦੇ ਵਿੱਚ ਸੰਗਤਾਂ ਨੇ ਹੋਮ ਹੁਮਾ ਕੇ ਪੁੱਜ ਕੇ ਉਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਪ੍ਰਭੂ ਯਿਸੂ ਮਸੀਹ ਦੀਆਂ ਆਸ਼ੀਸ਼ਾਂ ਪ੍ਰਾਪਤ ਕੀਤੀਆਂ ਉਸ ਤਰ੍ਹਾਂ 20 ਦਸੰਬਰ ਨੂੰ ਚੰਡੀਗੜ੍ਹ ਵਿਖੇ ਸਾਡਾ ਕੁਰਾਲੀ ਚਰਚ ਪਿੰਡ ਚਾਨਦਪੁਰ ਜਿਹੜਾ ਟੋਲ ਪਲੇਸ ਤੇ ਬਿਲਕੁਲ ਸਥਿਤ ਹੈ ਉੱਥੋਂ ਸ਼ੋਭਾ ਯਾਤਰਾ ਕੱਢੀ ਗਈ ਉੱਥੋਂ ਸ਼ੁਰੂ ਹੋ ਕੇ ਮੁੱਲਾਪੁਰ ਤਨਾਸ ਤੋਂ 22 ਸੈਕਟਰ 24 ਸੈਕਟਰ 25 ਸੈਕਟਰ ਆ ਕੇ ਸੰਪੰਨ ਹੋਈ ਜਿਹਦੇ ਵਿੱਚ ਸ਼ੁਰੂਆਤ ਜਿਹੜੀ ਸਾਡੇ ਪ੍ਰੋਫੈਟ ਜੀ ਵੱਲੋਂ ਪ੍ਰੋਫੈਟ ਵਿਜੇਂਦਰ ਜੀ ਵੱਲੋਂ ਜਿਹੜੀ ਇਹ ਸ਼ੋਭਾ ਯਾਤਰਾ ਦਾ ਆਰੰਭ ਹੋਣਾ ਸੀ ਉਹ ਮੈਕਸ ਦੇ ਵਿੱਚ ਜਿਹੜਾ ਟਾਵਰ ਹੈ ਟਾਵਰ ਦੇ ਲੱਗ ਗਏ ਜਿਹੜੀ ਇੱਕ ਬਹੁਤ ਵੱਡੀ ਸਟੇਜ ਸੀਗੀ ਉਹਦੇ ਉੱਤੇ ਜਿਹੜਾ ਅਰੇਂਜਮੈਂਟ ਸੀਗਾ ਉਥੋਂ ਦੇ ਮੋਹਤਬਰਾਂ ਨੇ ਅਰੇਂਜਮੈਂਟ ਕੀਤਾ ਔਰ ਜਿਹੜੀ ਸ਼ੋਭਾ ਯਾਤਰਾ ਦੀ ਰਮਤਾ ਜਿਹੜੀ ਸੀਗੀ ਉੱਥੋਂ ਹੋਣੀ ਸੀਗੀ ਜਿਹਦੇ ਵਿੱਚ ਸਾਡੇ ਬਾਲੀਵੁੱਡ ਦੇ ਸਟਾਰ ਸ਼੍ਰੀ ਸੁਨੀਲ ਸ਼ਾਟੀ ਜੀ ਸਾਡੇ ਪਹਿਨ ਰਾਖੀ ਸ਼ਾਵਨ ਜੀ ਔਰ ਉਹਨਾਂ ਦੇ ਨਾਲ ਵਗੈਰਾ ਵਗੈਰਾ ਜਿਹੜੇ ਸਾਥੀ ਬੰਬੇ ਤੋਂ ਝਲਕੇ ਸਪੈਸ਼ਲ ਤੌਰ ਤੇ ਉਸ ਸ਼ੋਭਾ ਯਾਤਰਾ ਨੂੰ ਰੰਗ ਕਰਨ ਲਈ ਆਏ ਸੀਗੇ। ਔਰ ਸ਼ਨੀਲ ਸ਼ਾਟੀਜੀ ਦਾ ਔਰ ਰਖਸ਼ਮ ਜੀ ਦਾ ਪ੍ਰੋਫੈਟ ਬਜਿੰਦਰ ਸਿੰਘ ਦੀ ਟੀਮ ਵੱਲੋਂ ਫੁੱਲਾਂ ਦੀ ਵੱਡੀ ਮਾਲਾ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਅਤੇ ਸਾਡੇ ਪ੍ਰੋਫੈਟ ਜੀ ਨੇ ਦੁਸ਼ਾਲੇ ਪੇਟ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ। ਉਸ ਤੋਂ ਬਾਅਦ ਜਿਹੜਾ ਰਿਬਨ ਕੱਟਣ ਦੀ ਰਸਮ ਸੀਗੀ ਜੈ ਸੁਨੀਲ ਸ਼ਾਟੀਜੀ ਨੇ ਰਿਬਨ ਕੱਟ ਕੇ ਔਰ ਰਖਸ਼ਮ ਜੀ ਨੇ ਰੀਬਨਗਟ ਕੇ ਉਹ ਸ਼ੋਭਾ ਯਾਤਰਾ ਦਾ ਰੰਮਕੀਤਾ اور ਸੰਗਤ ਦਾ ਜਿਹੜਾ ਉੱਥੇ ਹਟ ਸੀਗਾ ਲੱਖਾਂ ਦੇ ਵਿੱਚ ਪ੍ਰਭੂ ਦੀਆਂ ਆਸ਼ੀਆਂ ਲੈ ਲਈ ਪਹੁੰਚੇ ਸੀਗੇ। اور ایکٹرز ਸ਼ੈਟਜੀ ਨੇ ਸ੍ਰੀ ਸ਼ੈਟਜੀ ਨੇ ਬਹੁਤ ਹੀ ਆਨੰਦ ਮਾਣਿਆ। ਅਨੰਦਿਤ ਹੋਏ ਉਹ ਪ੍ਰਭੂ ਯੇਸ਼ੂ ਮਸੀਹ ਦੇ ਭਜਨ ਗੁਣਗਾਨ ਸੁਣ ਕੇ اور ਲੋਕਾਂ ਦਾ ਉਤਸ਼ਾਹ ਦੇਖ ਕੇ ਔਰ ਮੈਂ ਉੱਥੇ ਸ੍ਰੀ ਸ਼ੈਟੀਜੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਸਾਡੀ ਭੈਣ ਰਾਖੀ ਸ਼ਾਵਜ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜਾ ਉੱਥੇ ਸ਼ੋਭਾ ਯਾਤਰਾ ਦਿਨ ਲੋਕਾਂ ਨੂੰ ਸੰਸਾਰ ਵਿੱਚ ਵਸਦੇ ਮਸੀਹ ਭਾਈਚਾਰੇ ਨੂੰ ਵਧਾਈ ਦਿੱਤੀ ਔਰ ਪ੍ਰਭੂ ਦੀਆਂ ਆਸ਼ੀਸ਼ਾਂ ਲਈਆਂ ਉਸ ਤਰ੍ਹਾਂ ਹੀ ਅਸੀਂ 25 ਦਸੰਬਰ ਨੂੰ ਇੱਕ ਪ੍ਰਭੂ ਯੇਸ਼ੂ ਮਸੀਹ ਦੇ ਜਨਮ ਦਿਨ ਸਮਾਧ ਦੇ ਵਿੱਚ ਬਹੁਤ ਵੱਡਾ ਸਵਾਗਤ ਰੱਖਿਆ ਹੈ ਤਾਜਪੁਰ ਜਿਹਦੇ ਵਿੱਚ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਆਦਰਯੋਗ ਸਾਡੇ ਬਾਲੀਵੁੱਡ ਦੇ ਐਕਟਰਸ ਪੁਜਰੇ ਨੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ 20 ਤਿਗੂਣ ਉੱਥੇ ਪੁਜੇ ਸੀ ਚੰਡੀਗੜ੍ਹ ਇਸ ਤਰ੍ਹਾਂ ਜਲੰਧਰ ਦੇ ਵਿੱਚ ਸਾਡੇ ਵਿੱਚ ਜੈਪ੍ਰਦਾ ਜੀ ਸੁਨੀਲ ਸ਼ੈਟੀ ਜੀ ਔਰ ਆਪਣੇ ਗੋਵਿੰਦਾ ਜੀ ਜੈਕੀ ਸ਼ਰਾਫ ਜੀ ਔਰ ਪ੍ਰੇਮ ਚੋਪੜਾ ਜੀ ਉਹਨਾਂ ਦੀ ਵਾਈਫ ਗੁਲਸ਼ਨ ਗਰੋਵਰ ਔਰ ਜਿਵੇਂ ਗੱਲ ਕਰਾਂ ਕਪਲ ਸ਼ੋ ਸ਼ਰਮੇ ਦੀ ਸ਼ੋ ਜਿਹੜਾ ਹੈ ਕਪਲ ਸ਼ਰਮਾ ਜੀ ਦਾ ਸ਼ੋ ਚੱਲਦਾ ਹੈ ਉਹਦੇ ਵਿੱਚ ਜਿਹੜੇ ਕਿਕੂ ਜੀ ਕ੍ਰਿਸ਼ਨਾ ਜੀ ਔਰ ਆਪਣੇ ਰਾਮਪਾਲ ਜਾਦਵ ਜੀ ਵਗੈਰਾ ਵਗੈਰਾ ਕਾਫੀ ਜਿਹੜੇ ਐਕਟਰਸ ਨੇ ਮੈਂ ਨਾਮ ਲੈਣ ਲੱਗਾ ਕਾਫੀ ਕੁਛ ਨਾ ਸ਼ਾਇਦ ਮੇਰੇ ਕੋਲ ਰਹਿਣਾ ਜਾਣ ਮਤਲ ਸਾਰੇ ਹੀ ਵਿਸ਼ੇਸ਼ ਤੌਰ ਤੇ ਜਿਹੜੇ ਪ੍ਰਭੂ ਯੇਸ਼ੂ ਦੇ ਜਨਮ ਦਿਨ ਦੀ ਵਧਾਈ ਦੇਣ ਲਈ ਇਥੇ ਪੁਜਰੇ ਨੇ ਔਰ ਪ੍ਰਭੂ ਦੀਆਂ ਆਸ਼ੀਆਂ ਲੈਣ ਲਈ ਜਲੰਧਰ ਦੇ ਵਿੱਚ 25 ਦਸੰਬਰ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਸਵਾਗਤ ਇਹਦਾ ਪ੍ਰਭੂ ਯੇਸ਼ੂ ਮਸੀਹਾ ਚੱਲੇਗਾ ਉਹਦੇ ਵਿੱਚ ਸ਼ਾਮਲ ਹੋ ਰਹੇ ਨੇ ਉਸ ਤੋਂ ਬਾਅਦ 25 ਤਰੀਕ ਰਾਤ ਨੂੰ ਚੰਡੀਗੜ੍ਹ ਵਿਖੇ ਨਿਊ ਚੰਡੀਗੜ੍ਹ ਚਾਂਦਪੁਰ ਕੁਰਾਲੀ ਨੇੜੇ ਟੋਲਪਲਾਜ਼ਾ ਤੇ ਜਿਹੜਾ ਸਾਡਾ ਚਰਚ ਹੈ ਉਹਦੇ ਵਿੱਚ ਵੀ ਇਹ ਸਾਰੇ ਐਕਟਰਸ ਸਹਿਬਾਨ ਸਾਰੇ ਉੱਥੇ ਪੁਜਰੇ ਨੇ ਔਰ ਉੱਥੇ ਵੀ ਰਾਤ ਦਾ ਸਮਾਗਮ ਜਿਹੜਾ ਹੈ 5 ਤੋਂ ਲੈ ਕੇ 10 ਵਜੇ ਤੱਕ ਇਹ ਚੱਲੇਗਾ ਜੀ ਇਸ ਕਰਕੇ ਮੈਂ ਸਾਰੇ ਹੀ ਸੰਗਤ ਨੂੰ ਜਿੱਥੇ ਵੀ ਦੇਸ਼ ਵਿਦੇਸ਼ ਔਰ ਸਟੇਟਾਂ ਦੇ ਵਿੱਚ ਜਿੱਥੇ ਵੀ ਸਾਡੇ ਇਸ ਮਾਧਮ ਜਿੰਨੇ ਵੀ ਇੱਥੇ ਚੈਨਲ ਦੇ ਇਨਦਾ ਵੀ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜਾ ਅਜਿਹਾ ਸਮਾਂ ਦਿੱਤਾ ਇਹਨਾਂ ਦੇ ਚੈਲਨ ਰਾਹੀਂ ਇਹਨਾਂ ਦੇ ਮਾਧਮ ਰਾਹੀਂ ਮੈਂ ਸਾਰੇ ਹੀ ਸੰਗਤ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਵਿੱਚ ਸਾਰੇ ਹੀ 25 ਤਰੀਕ ਨੂੰ ਤਾਸ਼ਪੁਰ ਔਰ 25 ਤਰੀਕ ਦੀ ਰਾਤ ਨੂੰ ਚੰਡੀਗੜ੍ਹ ਨਿਊ ਚੰਡੀਗੜ੍ਹ ਵਿਖੇ ਪੁੱਜਣ ਦੀ ਕਿਰਪਾਲਤਾ ਕਰਨਾ ਔਰ ਸਾਰੀਆਂ ਪ੍ਰਭੂ ਯਿਸੂ ਮਸੀਹ ਦੀਆਂ ਜਿਹੜੀਆਂ ਆਸ਼ਾ ਹੈ ਸਾਡੇ ਪ੍ਰੋਫੈਟ ਜੀ ਵੱਲੋਂ ਮੁੱਖ ਪ੍ਰਚਾਰ ਕੀਤਾ ਜਾਣਾ ਹੈ ਔਰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਪ੍ਰੋਫੈਟ ਜੀ ਕਿੰਨਾ ਤੁਹਾਨੂੰ ਪਿਆਰ ਕਰਦੇ ਸਾਰਿਆਂ ਨੂੰ ਇਸ ਕਰਕੇ ਤੁਸੀਂ ਇਹ ਸਾਬਤ ਕਰਨਾ ਆਪਣਾ ਪਿਆਰ ਦਾੜਾ ਇੱਕ ਪਿਆਰ ਦਾ ਜਵਾਬ ਪਿਆਰ ਚ ਦੇਣ ਦਾ ਇਹੋ ਹੀ ਹੈ ਵੀ ਤੁਸੀਂ ਸਾਰੇ ਹੀ ਹੋ ਮੁਹਮਾ ਕੇ ਪੁੱਜੋ ਔਰ ਪ੍ਰਭੂ ਦੀਆਂ ਆਸ਼ੀਸ਼ਾਂ ਪ੍ਰਾਪਤ ਕਰੋ ਔਰ ਮੈਂ ਲਾਸਟ ਵਿੱਚ ਇਹ ਕਹਿਣਾ ਚਾਹੁੰਦਾ ਕਿ ਯੇਸ਼ੂ ਮਸੀਹ ਸੰਸਾਰ ਵਿੱਚ ਪਿਆਰ ਔਰ ਸ਼ਾਂਤੀ ਲੈ ਕੇ ਆਏ ਔਰ ਇਹੋ ਹੀ ਅਹੀਂ ਸੰਦੇਸ਼ ਜਿਹੜਾ ਹੈ ਇਹ ਹੀ ਦੇਣ ਜਾ ਰਹੇ ਹਾਂ ਔਰ ਸਾਰੇ ਹੀ ਪਿਆਰ ਔਰ ਸ਼ਾਂਤੀ ਦੇ ਨਾਲ ਸਾਰੇ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਵੀ ਸ਼ਾਮਲ ਹੋਣ ਜਾ ਰਹੇ ਨੇ ਸਾਰਾ ਨਵੇਂ ਸਾਲ ਦੀ ਵੀ ਲੱਖ ਲੱਖ ਵਧਾਈ ਦੇਣੇ ਆ ਤੇ ਉਸ ਦਿਨ 31 ਦਸੰਬਰ ਨੂੰ ਰਾਤ ਨੂੰ ਵੀ ਨਵੇਂ ਸਾਲ ਵਾਲੇ ਦਿਨ ਵੀ ਜੋ ਵੀ ਸਾਡੇ ਪ੍ਰੋਫਿਟਜੀ ਵੱਲੋਂ ਅਰੇਂਜਮੈਂਟ ਕੀਤਾ ਗਿਆ ਸਾਰਾ ਚੰਡੀਗੜ੍ਹ ਦੇ ਵਿੱਚ 31 ਦਸੰਬਰ ਰਾਤ ਨੂੰ ਵੀ ਜਿੰਨੇ ਵੀ ਉੱਥੇ ਬਾਕੀ ਜਿਹੜੇ ਐਕਟਰਸ ਜਿਹੜੇ ਨੇ 25 ਨੂੰ ਨਹੀਂ ਆ ਰਹੇ ਆ ਸਕੇ ਉਹ 31 ਤਰੀਕ ਨੂੰ ਵੀ ਸ਼ਾਮਲ ਹੋਣਗੇ ਉਹ ਵੀ ਅਸੀਂ ਤੁਹਾਨੂੰ ਡਿਟੇਲ ਵਾਈਜ਼ ਦੱਸ ਦਿਆਂਗੇ ਇਹਨਾਂ ਕਹਿੰਦਾ ਹੋਇਆ ਸਾਰਿਆਂ ਨੂੰ ਦੁਬਾਰਾ ਅਪੀਲ ਕਰਦਾ ਐ ਕਿ ਸਾਰੇ ਹੀ ਸੰਗਤ ਜਿੱਥੇ ਵੀ ਇਸ ਚੈਨਲ ਨਾਲ ਆਹੀਂ ਮੇਰੀ ਆਵਾਜ਼ ਸੁਣਦੇ ਆ ਸਾਰੇ ਹਮਮਾ ਕੇ ਪੁੱਜਣ ਮੇਰੇ ਨਾਲ ਮੇਰੇ ਵੀਰ ਸਰਜੀਤ <th>ਪਰ ਜੀ ਪਾਸਟਰ ਗੁਲਸ਼ਨ ਜੀ ਬੈਠੇ ਨੇ ਔਰ ਇਹਨਾਂ ਦਾ ਵੀ ਬਹੁਤ ਯੋਗਦਾਨ ਆ ਔਰ ਮੈਂ ਜਿੰਨੇ ਵੀ ਕਮੇਟੀ ਮੈਂਬਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕੱਲ ਦੇ 20 ਸتمبر ਨੂੰ ਸਾਰੇ ਹੀ ਕਮੇਟੀ ਮੈਂਬਰ ਔਰ ਵੋਲੰਟੀਅਰਸ ਦਾ ਜਿਨ੍ਹਾਂ ਨੇ ਸਾਰਾ ਹੀ ਦੇਖ ਰੇਖ ਖੇਟ ਬਹੁਤ ਵਧੀਆ ਜਿਹੜਾ ਸਿਪਲਨ ਦੇ ਤੌਰ ਤੇ ਔਰ ਸਾਰਾ ਹੀ ਦੇਖ ਰੇਖ ਜਿਹੜੀ ਕੀਤੀ ਹੈ ਔਰ ਬੜੀ ਸ਼ਾਂਤੀ ਨਾਲ ਅਡਾ ਕੱਲ ਦਾ ਪ੍ਰੋਗਰਾਮ ਜਿਹੜਾ ਹੈ ਪ੍ਰਭੂ ਯੇਸ਼ੂ ਮਸੀਹ ਦੀ ਜਿਹੜੀ ਸ਼ੋਭਾ ਯਾਤਰਾ نکالی ਗਈ ਸੀ ਬੜੀ ਸੰਪਨ ਅੱਛੇ ਤਰੀਕੇ ਨਾਲ ਹੋਈ ਔਰ ਮੈਂ ਉੱਥੋਂ ਦੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਹਾਂ ਔਰ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਇਹਨਾਂ ਕਹਿੰਦਾ ਸਰਨ ਜੈ ਮਸੀਹ ਕੋਈ ਸਾਰੇ ਪੁੱਛ ਰਹੇ ਸੀ ਕੋਈ ਟਾਈਮਿੰਗ ਹੈਗੀ ਜੀ ਜਲੰਧਰੋਂ ਉਹਨਾਂ ਨੂੰ ਕਿੰਨੇ ਕੁ ਪੁੱਜੇ ਆਉਣਗੇ ਜਲੰਧਰ ਮਤਲਬ ਤੁਸੀਂ ਲੈ ਕੇ ਚੱਲੋ ਵੀ 10 ਵਜੇ ਸਾਡਾ ਜਿਹੜਾ ਸਦਨ ਚੱਲ ਜਾਣਾ ਜੀ 12:00 ਵਜੇ ਦੇ ਕਰੀਬ ਜਿਹੜੇ ਸਾਰੇ ਜਿਹੜਾ ਇੱਥੇ ਪੁੱਜਾਂਗੇ ਇਸ ਕਰਕੇ ਉਹਨੇ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਟਾਈਮ ਨਾਲ ਪੁੱਜਣ ਉਹਨਾਂ ਦਾ ਵੈਲਕਮ ਕਰੀਏ ਕਿਉਂਕਿ ਉਹ ਸਪੈਸ਼ਲੀ ਦੂਰੋਂ ਚੱਲ ਕੇ ਆ ਰਹੇ ਨੇ ਅਸਲ ਮਤਲਬ ਸਾਰਿਆਂ ਦਾ ਇੱਕੋ ਟਾਈਮ ਹੈਗਾ ਜਾਂ ਅਲੱਗ-ਅਲੱਗ ਟਾਈਮ ਹੈਗਾ ਨਹੀਂ ਜਾਰੇ ਇਕੱਠੇ ਆਉਣਗੇ ਸਾਰੇ ਕਿਉਂਕਿ ਪਹਿਲਾਂ ਸਾਰੇ ਉਹਨਾਂ ਨੇ ਚੰਡੀਗੜ੍ਹ ਪਹੁੰਚਣੇ ਚੰਡੀਗੜ੍ਹ ਸਿੱਧੇ ਮਤਲਬ ਇੱਥੇ। ਮਤਲਬ ਪਹਿਲਾਂ ਚੰਡੀਗੜ੍ਹ ਉੱਪਰ। ਨਹੀਂ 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 ਜੀ ਰਾਤ ਦਾ ਪ੍ਰੋਗਰਾਮ ਚੰਡੀਗੜ੍ਹ ਦਾ ਹੈ। ਨੂੰ ਕਨਫਿਊਜ਼ ਨਾ ਕਰੋ। ਨਾਈਟਸ ਜਿਹੜਾ ਪ੍ਰੋਗਰਾਮ ਹੈ 5 ਤੋਂ 10 25 ਦਸੰਬਰ ਨੂੰ ਉਹ ਰਾਤ ਦਾ ਪ੍ਰੋਗਰਾਮ ਹੈ 25 ਨੂੰ ਚੰਡੀਗੜ੍ਹ। ਸਵੇਰ 10 ਤੋਂ ਲੈ ਕੇ 5 ਵਜੇ ਤੱਕ ਜਿਹੜਾ ਹੈ ਤਾਜਪੁਰ ਹੈ ਜਲੰਧਰ। ਜਿਹੜਾ 10 ਤੋਂ 5 ਦੇ ਵਿੱਚ ਹੀ ਸਾਰੇ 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 ਜਲੰਧਰ ਪੁੱਜਣਗੇ ਸਵੇਰ ਦੇ ਟਾਈਮ। ਔਰ ਰਾਤ ਨੂੰ ਚੱਲੀ ਗਏ ਜੀ ਤੇ ਜੇ ਸਿਕਿਉਰਿਟੀ ਇੰਤਜ਼ਾਮਸ ਵਗੈਰਾ ਕੋਈ ਕਾਫੀ ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ ਹੈ ਜੀ ਪੁਲਿਸ ਪ੍ਰਸ਼ਾਸਨ ਤੇ ਔਰ ਐਡਮਿਨਿਸਟਰेटर ਡਿਸਪ ਬਤੇ ਸਾਰਿਆਂ ਨੂੰ ਇਹ ਬੇਨਤੀ ਕੀਤੀ ਗਈ ਹੈ ਵੀ ਜਿਹੜਾ ਜਿਹੜੀ ਉਹਨਾਂ ਦੀ ਜਿਹੜੀ ਹੈ ਦੇਖ ਰੇਖ ਜਿਹੜੀ ਹੈ ਅਚੀ ਤਰ੍ਹਾਂ ਹੋ ਸਕੇ ਮੇਰਾ ਨਾਮ ਸੁਰਜੀਤਾ ਆਪਰਾ ਜੀ ਸਰ ਜਿਹੜੀ ਅੱਜ ਕਾਨਫਰੈਂਸ ਰੱਖੀ ਹੋਦੀ ਬਾਰੇ ਅੱਜ ਦੀ ਜਿਹੜੀ ਕਾਨਫਰੈਂਸ ਰੱਖੀ ਗਈ ਆ ਉਹ 25 ਦਸੰਬਰ ਦੇ ਸੰਬੰਧ ਦੇ ਵਿੱਚ ਜੋ 크리스마ਸ ਦਿਹਾੜੇ ਦੇ ਸੰਬੰਧ ਦੇ ਵਿੱਚ ਇਹ ਰੱਖੀ ਗਈ ਆ ਔਰ ਉਸ ਦਿਨ ਬਾਲੀਵੁੱਡ ਐਕਟਰ ਜਿਹੜੇ ਨੇ ਉਹ ਤਾਜਪੁਰ ਚਰਚ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਆ ਔਰ ਪ੍ਰਭੂ ਦੀ ਆਸ਼ੀਸ਼ ਤੇ ਬਰਕਤ ਪਾਉਣ ਦੇ ਲਈ ਪ੍ਰੋਫੈਟ ਬਲਜਿੰਦਰ ਜੀ ਕੋ ਉਹ ਆਸ਼ੀਸ਼ ਤੇ ਬਰਕਤ ਪਾਉਣ ਦੇ ਲਈ ਔਰ ਉਹਨਾਂ ਦਾ ਆਸ਼ੀਰਵਾਦ ਲੈਣ ਦੇ ਲਈ ਇੱਥੇ ਇਹ ਪਹੁੰਚ ਰਹੇ ਆ ਜੀ ਤਾਜਪੁਰ ਦੇ ਵਿੱਚ ਔਰ ਜਿਹਦੇ ਵਿੱਚ ਕੱਲ ਵੀ ਸਾਡੇ ਵਿੱਚ ਸੁਨੀਲ ਸ਼ੈਟੀ ਜੀ ਔਰ ਉਹਨਾਂ ਦੇ ਨਾਲ ਸਾਡੇ ਇਹ ਰਾਖੀ ਸਾਵਨ ਜੀ ਵੀ ਸਨ ਔਰ ਹੋਰ ਵੀ ਬਹੁਤ ਸਾਰੇ ਜਿਹੜੇ ਐਕਟਰ ਸਨ ਉਹਦੇ ਵਿੱਚ ਸ਼ਾਮਲ ਹੋਏ ਉਹਨਾਂ ਨੇ ਪ੍ਰਭੂ ਦਾ ਆਸ਼ੀਰਵਾਦ ਪਾਇਆ ਔਰ ਖਾਸ ਕਰ ਪ੍ਰੋਫੈਟ ਬਲਜਿੰਦਰ ਜੀ ਨੇ ਉਹਨਾਂ ਦੇ ਲਈ ਪ੍ਰਾਰਥਨਾ ਵੀ ਕੀਤੀ ਵੀ ਉਹਨਾਂ ਨੇ ਪ੍ਰਾਰਥਨਾ ਵੀ ਕਰਵਾਈ ਵੀ ਵੀ ਪ੍ਰਭੂ ਉਹਨਾਂ ਨੂੰ ਆਸ਼ੀਸ਼ ਤੇ ਬਰਕਤ ਦੇਵੇ ਔਰ ਹੋਰ ਵੀ ਜਿੰਨੇ ਵੀ ਸਾਡੇ ਵਿੱਚ ਜਲਦੀ ਜਿਹੜੇ 25 ਦਸੰਬਰ ਵਾਲੇ ਦਿਨ ਜਿਹੜੇ ਫਿਲਮੀ ਐਕਟਰ ਆ ਰਹੇ ਨੇ ਜਿਸ ਤਰ੍ਹਾਂ ਤੁਹਾਨੂੰ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਆ ਉਹ ਸਾਡੇ ਵਿੱਚ ਪਹੁੰਚਣਗੇ ਇਹ ਜਲੰਧਰ ਵਾਲਿਆਂ ਦੀ ਬੜੀ ਖੁਸ਼ੀ ਦੀ ਗੱਲ ਆ ਔਰ ਜਿੰਨੇ ਵੀ ਜਲੰਧਰ ਦੇ ਵਿੱਚ ਲੋਕ ਜਿਹੜੇ ਜਿਹੜੇ ਐਕਟਰਸ ਜਿਹੜੇ ਆ ਰਹੇ ਨੇ ਉਹਨਾਂ ਦੇ ਮਨਪਸੰਦ ਜਿਹੜੇ ਐਕਟਰ ਨੇ ਔਰ ਜਿਹੜੇ ਬਾਲੀਵੁੱਡ ਦੇ ਜਿਹੜੇ ਸੁਪਰਸਟਾਰਸ ਨੇ ਉਹ ਪ੍ਰਭੂ ਯਸ਼ਮਸੀ ਜੀ ਦਾ ਆਸ਼ੀਰਵਾਦ ਲੈਣ ਦੇ ਲਈ ਚਰਚ ਦੇ ਵਿੱਚ ਪਹੁੰਚ ਰਹੇ ਆ ਔਰ ਅਸੀਂ ਜਲੰਧਰ ਵਾਸੀਆਂ ਨੂੰ ਔਰ ਪੂਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦੇ ਆ ਔਰ ਤੁਸੀਂ ਚਰਚ ਦੇ ਵਿੱਚ ਆਓ ਔਸ ਖੁਸ਼ੀ ਦੇ ਮੌਕੇ ਤੇ 25 ਦਸੰਬਰ ਵਾਲੇ ਦਿਨ ਤੁਸੀਂ ਪ੍ਰਭੂ ਦੀ ਆਸ਼ੀਸ਼ ਤੇ ਬਰਕਤ ਨੂੰ ਪਾਓ ਔਰ ਇਹ ਵੱਡੀ ਖੁਸ਼ੀ ਦੀ ਗੱਲ ਆ ਔਰ ਖਾਸ ਕਰ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਜੋ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਆ ਕਿਰਪਾ ਕਰਕੇ ਖਾਸ ਕਰ ਸਾਡੇ ਐਸਐਸਪੀ ਸਾਹਿਬ ਅੱਗੇ ਜੋ ਜਲੰਧਰ ਦੇ ਐਸਐਸਪੀ ਸਾਹਿਬ ਆ ਸਾਡੇ ਡੀਸੀ ਸਾਹਿਬ ਆ ਕਿਉਂਕਿ ਇਹ ਕਾਫੀ ਫਿਲਮੀ ਸਟਾਰ ਆ ਰਹੇ ਨੇ ਔਰ ਉਹਨਾਂ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਜਿਹੜੇ ਮੋਦਵਾਰ ਸਾਡੇ ਜਿਹੜੇ ਲੀਡਰ ਸਹਿਬਾਨ ਹੈ ਉਹ ਵੀ ਆ ਰਹੇ ਨੇ ਔਰ ਕਿਰਪਾ ਕਰਕੇ ਅਸੀਂ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਆਂ ਵੀ ਜਿਹੜਾ ਅੱਛੇ ਤਰੀਕੇ ਦੇ ਨਾਲ ਪ੍ਰਬੰਧ ਕੀਤਾ ਜਾਵੇ ਕਿਉਂਕਿ ਉਸ ਮੌਕੇ ਤੇ ਤੁਸੀਂ ਜਾਣਦੇ ਹੋ ਜਦ ਵੀ ਪ੍ਰੋਫਿਟ ਜੀ ਪ੍ਰੋਗਰਾਮ ਕਰਦੇ ਆ ਚਾਹੇ ਸ਼ੁਭਾ ਯਾਤਰਾ ਹੋਵੇ ਤੇ ਚਾਹੇ 25 ਦਸੰਬਰ ਨੂੰ ਹੋਵੇ ਚਾਹੇ ਕ੍ਰੂਸਰ ਕੋਈ ਹੋਵੇ ਤੇ ਲੱਖਾਂ ਦੀ ਤੈਦਾਰ ਦੇ ਨਾਲ ਲੋਕ ਇਕੱਠੇ ਹੁੰਦੇ ਆ ਔਰ ਪ੍ਰਭੂ ਦੀ ਆਸ਼ੀਸ਼ ਪਾਉਣ ਦੇ ਲਈ ਬਰਕਤ ਪਾਉਣ ਦੇ ਲਈ ਚੰਗਿਆਈ ਪਾਉਣ ਦੇ ਲਈ ਔਰ ਸਭ ਤੋਂ ਵੱਡੀ ਇਹ ਗੱਲ ਆ ਵੀ ਜਿਹੜਾ ਬਾਲੀਵੁੱਡ ਆ ਉਹ ਪ੍ਰਭੂ ਦੀ ਆਸ਼ੀਸ਼ ਪਾਉਣ ਦੇ ਲਈ ਪ੍ਰੋਫਿਟ ਬਲਜਿੰਦਰ ਜੀ ਦੇ ਨਾਲ ਮਿਲਣ ਦੇ ਲਈ ਪ੍ਰੋਫਿਟ ਬਲਜਿੰਦਰ ਜੀ ਕੋ ਪ੍ਰਾਰਥਨਾ ਕਰਵਾਉਣ ਦੇ ਲਈ ਆ ਰਹੇ ਨੇ ਕਿਉਂਕਿ ਉਹਨਾਂ ਨੇ ਬਹੁਤ ਸਾਰੇ ਫਿਲਮੀ ਅਦਾਕਾਰਾਂ ਦੇ ਲਈ ਉਹ ਵਿਖਵਾਣੀਆਂ ਵੀ ਕੀਤੀਆਂ ਉਹਨਾਂ ਦੀਆਂ ਵਿਖਵਾਣੀਆਂ ਪੂਰੀਆਂ ਵੀ ਹੋਈਆਂ ਔਰ ਬਹੁਤ ਸਾਰੇ ਫਿਲਮੀ ਅਦਾਕਾਰ ਜਿਸ ਤਰ੍ਹਾਂ ਰਾਗੀ ਸਾਵਨ ਜੀ ਨੇ ਵੀ ਕੱਲ ਆਪਣੀ ਟੈਸਟਮਨੀ ਦਿੱਤੀ ਸੀ ਵੀ ਜੋ ਉਹਨਾਂ ਨੇ ਪ੍ਰਭੂ ਤੋਂ ਚੰਗਿਆਈ ਪਾਈ ਜਦੋਂ ਪ੍ਰੋਫਿਟ ਬਲਜਿੰਦਰ ਜੀ ਨੇ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ ਜਿਹੜੀ ਉਹਨਾਂ ਨੂੰ समस्या, समस्या उना थी। ਉਹਨਾਂ ਨੇ ਉਸ ਸਮੱਸਿਆ ਤੋਂ ਛੁਟਕਾਰਾ ਪਾਇਆ, ਚੰਗਿਆਈ ਪਾਈ ਔਰ ਹੋਰ ਵੀ ਬਹੁਤ ਸਾਰੇ ਅਦਾਕਾਰ ਜਿਹੜੇ ਫਿਲਮੀ ਐਕਟਰਸ ਨੇ ਉਸ ਦਿਨ ਆਪਣੀਆਂ ਗਵਾਹੀਆਂ ਵੀ ਦੇਣਗੇ ਕਿਉਂਕਿ ਪ੍ਰਭੂ ਨੇ ਉਹਨਾਂ ਨੂੰ ਚੰਗਿਆਈ ਦਿੱਤੀ। ਪ੍ਰੋਫਿਟ ਬਲਜਿੰਦਰ ਜੀ ਉਹਨਾਂ ਨੇ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ ਔਰ ਬਹੁਤ ਸਾਰੇ ਫਿਲਮੀ ਐਕਟਰ ਜਿਹੜੇ ਉਹਨਾਂ ਦੇ ਅੰਦਰ ਉਤਸ਼ਾਹ ਆ ਦੇਖਣ ਨੂੰ ਵੀ ਪ੍ਰੋਫਿਟ ਬਲਜਿੰਦਰ ਜੀ ਦੇ ਨਾਲ ਮਿਲਣ ਕਿਉਂਕਿ ਉਹ ਔਰ बार-बार ਉਹਨਾਂ ਦੇ ਫੋਨ ਕਾਲ ਵੀ ਆ ਰਹੇ ਆ, ਵੀਡੀਓ ਵੀ ਆ ਰਹੇ ਆ। ਜਲਦੀ ਉਹ ਵੀਡੀਓ ਵੀ ਤੁਹਾਡੇ ਵਿੱਚ ਆਈ ਜਾਣੀ। ਆ ਜਾਣਗੀਆਂ ਮੀਡੀਆ ਦੇ ਵਿੱਚ ਕਿਉਂਕਿ ਬਹੁਤ ਸਾਰੇ ਐਕਟਰ ਜਿਹੜੇ ਨੇ ਉਹ ਪ੍ਰੋਫਿਟ ਬਿਲਜਿੰਦਰ ਜੀ ਨੂੰ ਪਸੰਦ ਕਰਦੇ ਨੇ ਔਰ ਜਦੋਂ ਨਾ ਪੂਰੇ ਤੁਸੀਂ ਜਾਣਦੇ ਹੋ ਬੰਬੇ ਦੇ ਵਿੱਚ ਬਹੁਤ ਸਾਰੇ ਐਕਟਰ ਕਿਉਂਕਿ ਉਹ ਪ੍ਰੋਫਿਟ ਬਿਲਜਿੰਦਰ ਜੀ ਨੂੰ ਪਸੰਦ ਕਰਦੇ ਨੇ ਉਹਨਾਂ ਨੂੰ ਮਿਲਣ ਦੇ ਲਈ ਜਿਹੜੇ ਬੇਤਾਬ ਨੇ ਕਿਉਂਕਿ ਤੁਸੀਂ ਜਾਣਦੇ ਹੋ ਪ੍ਰੋਫਿਟ ਬਿਲਜਿੰਦਰ ਜੀ ਜਿਨ੍ਹਾਂ ਨੂੰ ਲੱਖਾਂ ਕਰੋੜਾਂ ਲੋਕ ਜਿਹੜੇ ਆ ਦੇਖਦੇ ਨੇ ਸੁਣਦੇ ਨੇ ਉਹਨਾਂ ਤੋਂ ਦੁਆਵਾਂ ਮਹਤਰਾਣਾ ਕਰਾਉਂਦੇ ਨੇ ਔਰ ਲੱਖਾਂ ਦੀ ਤੈਦਾਰ ਦੇ ਨਾਲ ਜਦ ਵੀ ਕੋਈ ਸੰਮੇਲਨ ਕਰਦੇ ਆ ਪ੍ਰੋਗਰਾਮ ਕਰਦੇ ਆ ਜਾਂ ਕਨਵੈਨਸ਼ਨ ਕਰਦੇ ਆ ਲੱਖਾਂ ਦੀ ਤਦਾਰ ਨਾਲ ਲੋਕ ਇਕੱਠੇ ਹੁੰਦੇ ਆ ਅਸੀਂ ਪੰਜਾਬ ਦੇ ਖਾਸ ਕਰ ਜਲੰਧਰ ਦੇ ਵਾਸੀਆਂ ਨੂੰ ਅਤੇ ਚੰਡੀਗੜ੍ਹ ਚੰਡੀਗੜ੍ਹ ਦੇ ਵਾਸੀਆਂ ਨੂੰ ਬੇਨਤੀ ਕਰਦੇ ਆ ਵੀ ਕਿਰਪਾ ਕਰਕੇ ਤੁਸੀਂ ਇਸ ਖੁਸ਼ੀ ਦੇ ਮੌਕੇ ਤੇ ਸ਼ਾਮਲ ਹੋਵੋ 크리스마ਸ ਦੇ ਦਿਹਾੜੀ ਤੇ ਆਓ ਔਰ ਪ੍ਰਭੂ ਦੀ ਆਸ਼ੀਸ਼ ਤੇ ਬਰਕਤ ਨੂੰ ਪਾਓ ਸਾਰਿਆਂ ਨੂੰ ਜੈਮ ਸੀ